ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਦੋ ਬੂਰੀਆਂ ਝੋਟੀਆਂ ਤੇ ਇੱਕ ਤੁਹਾਨੂੰ ਸਾਹੀਵਾਲ ਨਸਲ ਦੀ ਗਾਂ ਸੂਣ ਵਾਲੀ, ਤਿੰਨ ਪਸ਼ੂ ਵੀਡੀਓ ਸਾਂਝੀ ਕਰਨੀ ਆ। ਉਸ ਤੋਂ ਪਹਿਲਾਂ ਤਰੀਕ ਨੋਟ ਕਰ ਲਓ ਜੀ, ਇੱਕੀ ਤਰੀਕ ਆ, ਦੂਜਾ ਮਹੀਨਾ, ਜਾਣੀ ਕਿ ਇੱਕੀ ਫਰਵਰੀ ਦੋ ਹਜ਼ਾਰ ਪੱਚੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ। ਤੇ ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਦਾ ਆਪਣੇ ਪਸ਼ੂ ਵੇਚਣ ਸੰਬੰਧੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਮੇਰਾ ਮੋਬਾਈਲ ਨੰਬਰ ਆ ਜੀ। ਤੇ ਦੋ ਝੋਟੀਆਂ, ਇੱਕ ਤਾਂ ਜਿਵੇਂ ਪੂਰੇ ਕੁੰਡੇ ਸਿੰਗਾਂ ਦੇ ਵਿੱਚ ਆ ਗਈ ਬੂਰੀ ਜੀ, ਤੇ ਇੱਕ ਤੁਹਾਨੂੰ ਬੂਰੀ ਮੀਣੀ ਮਿਲ ਜੂਗੀ, ਤੇ ਉਹਦੇ ਨਾਲ ਇੱਕ ਸਾਹੀਵਾਲ ਨਸਲ ਦੀ, ਚਾਹੇ ਇਹਨੂੰ ਸਾਹੀਵਾਲ ਮੰਨ ਲਓ, ਚਾਹੇ ਇਹਨੂੰ ਰਾਠੀ ਮੰਨ ਲਓ, ਚਾਹੇ ਕ੍ਰੋਸ ਮੰਨ ਲਿਓ, ਇਹ ਗਾਂ ਸੂਣ ਵਾਲੀ ਆ। ਤਿੰਨ ਪਸ਼ੂ ਬਾਈ ਕੋਲੇ ਵਿਕਾਊ ਆ ਤੇ ਤਿੰਨੇ ਪਸ਼ੂ ਘਰ ਦੇ ਆ ਬਾਈ ਦੇ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਤੇ ਬਾਈ ਦਾ ਕਿਹੜਾ ਪਿੰਡ ਆ? ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਬਾਈ ਜੀ?
ਠੀਕ ਠਾਕ ਬਾਈ, ਵਧੀਆ।
ਆਪਣਾ ਨਾਮ ਤੇ ਪਿੰਡ ਬੋਲੋ ਜੀ।
ਗੁਰਦੀਪ ਸਿੰਘ ਨਾਈ, ਪਿੰਡ ਜੋਗਾ, ਜ਼ਿਲ੍ਹਾ ਮਾਨਸਾ।
ਹਾਂਜੀ, ਪਿੰਡ ਜੋਗਾ ਜੀ,
ਮੋਬਾਈਲ ਨੰਬਰ ਹੈਗੀ ਅਠਾਨਵੇਂ ਸੱਤ ਸੌ ਪੱਚੀ ਪਚਵੰਜਾ ਨੌ ਸੌ ਚੁਰੰਜਾ।
ਅਠਾਨਵੇਂ ਸੱਤ ਸੌ ਹਾਂਜੀ ਪਚਵੰਜਾ ਨੌ ਸੌ ਚੁਰੰਜਾ ਇਹ ਬਾਈ ਦਾ ਮੋਬਾਈਲ ਨੰਬਰ ਆ।
ਪੱਚੀ ਜੀ, ਪਚਵੰਜਾ ਨੌ ਸੌ ਚੁਰੰਜਾ। ਹਾਂਜੀ ਹਾਂ,
ਜੋਗਾ ਪਿੰਡ ਆ ਗਿਆ, ਪੂਰਾ ਵੱਡਾ ਪੰਜਾਬ।
ਹਾਂਜੀ ਹਾਂ, ਵੱਡਾ।
ਠੀਕ ਆ। ਜਿਵੇਂ ਪਹਿਲੇ ਨੰਬਰ ਤੇ ਆਪਾਂ ਕੋਲ ਗਾਂ ਵੀਰੇ ਨਾ, ਕਿਹੜਾ ਸੂਆ ਸੂੰਦੀ ਆ?
ਹਾਂਜੀ ਹਾਂ, ਇਹ ਦਸ ਬਾਰਾਂ ਦੇ ਰਹਿ ਗਏ ਬਾਈ ਇਹ 'ਚ।
ਦਸ ਬਾਰਾਂ। ਕਿਹੜਾ ਸੂਆ ਸੂੰਦੀ ਆ ਇਹ? ਪਹਿਲਾਂ ਪਹਿਲਾ ਸੂਆ ਸੂੰਦੀ ਆ, ਦਸ ਬਾਰਾਂ ਦਿਨ ਸੂਣ ਦੇ ਬਾਕੀ ਪਏ ਹੈਗੇ।
ਪਹਿਲਾ ਸੂਆ ਹੈ, ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਤੇ ਕਿੰਨਾ ਕੁ ਦੁੱਧ ਦਿੰਦੀ ਉਮੀਦ ਲਗਭਗ ਜੀ?
ਦੁੱਧ ਬਾਈ ਵਾਲਾ ਤਾਂ ਨਹੀਂ ਕਹਿੰਦੇ, ਪੰਦਰਾਂ ਕੁ ਸੇਰ ਦੇ, ਪੰਦਰਾਂ ਕੁ ਪੰਦਰਾਂ ਕੁ ਸੇਰ ਦੇ ਦੀ, ਪੰਦਰਾਂ ਸੇਰ ਆਮ।
ਕਿੰਨਾ ਕੁ ਜੀ? ਪੰਦਰਾਂ ਕੁ ਤਾਂ ਹਾਂ।
ਹਾਂਜੀ ਹਾਂ,
ਬਾਕੀ ਦੇਖੋ ਬਾਈ ਨੇ ਜੈਨੂਅਨ ਜੀ ਗੱਲ ਕਰੀ, ਹੁਣ ਕਹਿਣ ਨੂੰ ਬਾਈ ਵੀਹ ਬਾਈ ਵੀ ਕਹਿਣਾ ਕਿਹੜਾ ਬੋਲਣਾ ਸੀ ਨੇ।
ਹਾਂਜੀ
ਠੀਕ ਆ, ਬਾਈ ਨੇ ਕਿਹਾ ਵੀ ਪੰਦਰਾਂ ਸੋਲਾਂ ਕਿਲੋ। ਬਾਕੀ ਤੁਹਾਨੂੰ ਮੱਝ ਗਾਂ ਥਾਂ ਤੁਹਾਨੂੰ ਦਿਖਾ ਦਿੰਦਾ ਗਾ। ਥਾਣ ਦੇਖੋ ਜੀ, ਥਾਣ ਬਹੁਤ ਸੋਹਣਾ ਮੁੱਠਿਆ ਲੱਗਿਆ ਵਾਗਾ। ਤੇ ਬਾਕੀ ਤੁਸੀਂ ਗਾਂ ਦੀ ਫੇਸ ਕੁਆਲਿਟੀ ਚੈੱਕ ਕਰ ਲਓ, ਥੋੜੀ ਵੱਡੀ ਹੋ ਕੇ ਬਣੀ ਹੋਣੀ ਹੈਗੀ। ਤੇ ਇੱਕ ਦੰਦਾਂ 'ਚ ਬੈਠ ਬਈ ਹਜੇ ਦੰਦੋਂ ਦੰਦੋਂ ਕਿਵੇਂ ਬੈਠ ਰਹੀ ਹੈ ਪਤਾ?
ਹੈ ਜੀ। ਦੰਦੋ ਬਾਈ ਜੀ ਦੋ ਦੰਦ ਹੈ ਇਹਦੇ, ਦੋ ਦੰਦ।
ਭਾਈ ਦੋ ਆਂਦਾ, ਦੋ ਆਂਦਾ।
ਹਾਂਜੀ ਹਾਂਜੀ,
ਤੇ ਬਾਈ ਨੂੰ ਕੋਈ ਗਾਂ ਦਾ ਬਹੁਤ ਆ। ਇੱਥੋਂ ਤੁਸੀਂ ਪਿੱਛੋਂ ਚੈੱਕ ਕਰ ਲਓ ਥਾਂ ਦੀ ਕੁਆਲਿਟੀ, ਤੇ ਇਧਰੋਂ ਕੁਆਣੀ ਸਾਈਡ ਤੇ ਚੈੱਕ ਕਰ ਲਓ ਨਾ। ਬਾਕੀ ਧੁੰਨੀ ਤਾਂ ਨਹੀਂ ਦੇ ਲਓ। ਗਾਂ ਦਾ ਬਾਈ ਨੂੰ ਕੁਝ ਬਹੁਤ ਤੋਰ ਕੇ ਦਿਖਾ ਦੀ ਬਾਈ ਆਪਾਂ।
ਹਾਂ, ਤੋੜ ਕੇ ਦਿਖਾ ਦਿੰਦੇ ਬਾਈ।
ਤੇ ਠੰਡੀ ਸੀ ਲਾ ਬਾਈ,
ਹਾਂਜੀ ਹਾਂ, ਠੰਡੀ ਸੀ ਬਾਈ।
ਠੰਡੀ ਸੀਲ ਗਾਂ ਬਾਈ ਦੀ, ਘਰ ਦੀ ਗਾਂ ਗਈ। ਤੇ ਦੇਖ ਲਓ ਇੱਥੋਂ ਬਾਈ ਦਾ ਪਿੰਡ ਹੈਗਾ ਜੋਗਾ। ਜੋਗਾ ਰੱਲਾ ਆਪਾਂ ਆਵੇਂ ਸ਼ਬਦ ਇਕੱਠਾ ਵਰਤ ਲੈਣੇ ਹੈਗੇ। ਤੇ ਜ਼ਿਲ੍ਹਾ ਮਾਨਸਾ ਆ ਗਿਆ ਇਹਨੂੰ। ਦੇਖੋ ਜੀ ਚਾਲ ਚੂਲ ਗਾਂ ਦੀ ਪੂਰੀ ਖੁੱਲੀ ਆ। ਠੀਕ ਆ ਬਾਈ, ਮੋੜ ਲੈ, ਮੋੜ ਬੰਨ ਲਓ ਇਧਰੋਂ। ਬੁੜੀਆਂ ਬਣਾ ਜੇ ਮਰਜ਼ੀ ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ ਕਿ ਔਲ ਜਿਹੀ ਵਾਲੀ ਕਰਦੀ ਠੰਡੀ ਆ।
ਹਾਂਜੀ ਹਾਂ ਬਾਈ, ਦਿਖਾ ਦਿੰਦੇ ਤੁਹਾਨੂੰ। ਨਾ ਨਾ ਜੀ, ਰਾਮ ਨਾਲ ਰਾਮ ਬਾਈ, ਤਸੀਲ ਹੈ
ਠੀਕ ਆ। ਆਮ ਭਰਾ ਅੱਜ ਕੱਲ੍ਹ ਜਿਵੇਂ ਹੁਣ ਮੂਹਰੇ ਗਰਮੀ ਚੱਲ ਪਈ ਤਾਂ ਗਰਮੀ ਵਿੱਚ ਇਹਨਾਂ ਗਾਵਾਂ ਦਾ ਜਿਹੜਾ ਹੁਣ ਟਾਈਮ ਹੈਗਾ, ਸਾਹੀਵਾਲ ਹੋ ਗਈਆਂ, ਜਰਸੀ ਹੋ ਗਈਆਂ ਜਾਂ ਕ੍ਰੋਸ ਕਾਲਿਆਂ ਗਾਵਾਂ ਆਪਾਂ ਕਹਿ ਦਿੰਦੇ ਹੈਗੇ ਨਾ, ਇਹਨਾਂ ਟਾਈਮ ਚੱਲੂਗਾ। ਤੇ ਹਜੇ ਦਸ ਬਾਰਾਂ ਦਿਨ ਦੀ ਕੱਚੀ ਪਈ ਹੈ ਤੇ ਢਿੱਲ ਢੁੱਲ ਖਾਸੀ ਪਈ ਹੈਗੀ। ਤੇ ਉਹਦੇ ਤੱਕ ਇਹਦਾ ਲੇਵਾ ਨੂੰ ਕਰਮ ਨੇ ਸੋਹਣਾ ਤਿਆਰ ਕਰ ਲੈਣਾ। ਇੱਥੋਂ ਥਣ ਮੰਗ ਲੈ ਚੈੱਕ।
ਬਹੁਤ ਸੀਲ ਹੈ ਬਾਈ, ਬਹੁਤ ਸੀਲ।
ਹੂੰ, ਬਾਕੀ ਬਾਈ ਨੂੰ ਚੰਗਾ ਰਾਜੀ ਆ ਨਾ ਬਈ। ਠੀਕ ਆ। ਤੇ ਮੁੱਲ ਫਿਰ ਇਹਨਾਂ ਦਾ ਆਪਾਂ ਕਿਵੇਂ ਕਰਨਾ ਹੈ ਤਿੰਨਾਂ ਪਸ਼ੂਆਂ ਦਾ?
ਮੁੱਲ ਬਾਈ ਫੋਨ ਤੇ ਕਰ ਲਾਂਗੇ। ਹਾਂ ਜੀ ਹਾਂ, ਫੋਨ ਤੇ ਕਰ ਲਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ। ਤੇ ਅੱਗੇ ਅੱਗੇ ਆਪਣੇ ਕੋਲੇ ਜਿਵੇਂ ਦੋ ਨੰਬਰ ਆ ਨਾ ਬਈ ਕੱਟੀ, ਤੇ ਇਹ ਮੀਣੀ ਆ ਗਈ, ਸਿੰਗ ਹਿਲਦੇ ਆ ਇਹਦੇ,
ਹਾਂਜੀ ਹਾਂ, ਹਾਂ ਮੀਣੀ ਹੈ ਬਾਈ, ਮੀਣੀ। ਹਾਂਜੀ, ਹਿਲਦੇ ਹਿਲਦੇ।
ਠੀਕ ਆ, ਦੋਨੇ ਸਿੰਗ ਹਿਲਦੇ ਆ।
ਹਾਂਜੀ ਹਾਂ ਬਾਈ।
ਕਿੰਨੀ ਕੁ ਉਮਰ ਦੀ ਆ ਗਈ ਲਗਭਗ ਜੀ?
ਇਹ ਉਮਰ ਬਾਈ ਜੀ ਪੌਣੇ ਕੁ ਦੋ ਸਾਲ ਦੀ।
ਪੌਣੇ ਇੱਕ ਦੋ ਸਾਲ ਦੀ ਆ।
ਹਾਂਜੀ
ਤੇ ਇੱਥੋਂ ਤੁਹਾਨੂੰ ਕੱਦ ਕੱਟ ਦਿਖਾ ਦਿੰਦੇ ਆ, ਪਿੱਛੋਂ ਬਾਜ ਦਿਖਾ ਦਿੰਦੇ ਆ। ਰਾਜੀ ਰੂਜੀ ਬਹੁਤਾ ਨਾ ਵੀ ਕੱਟੀ ਪਲੀ, ਰਾਜੀ ਬਹੁਤਾ ਕੱਟੀ ਨਾ, ਪੂਰੀ ਗੋਲ ਮਟੋਲ ਪਈ ਆ, ਪਲੀ ਵੀ ਆ।
ਹੈ ਹਾਂ ਵਧੀਆ ਬਾਈ, ਠੀਕ ਹੈ। ਹਾਂਜੀ ਹਾਂ, ਚਾਰ ਬਾਈ ਚਾਰ ਚਾਰ ਸਾਲ ਦੇਖ ਲਓ।
ਥਣ ਚਾਰ ਹੀ ਆ, ਦਿਖਾ ਦਈਏ ਮਾੜੇ ਮਾੜਾ ਮੂਹਰੇ ਹੋ ਜਾਓ, ਕੱਟੀ ਡਰ ਨਾ ਜਾਵੇ।
ਹਾਂਜੀ ਦੇਖ ਨਹੀਂ, ਬੜੀ ਸੀਲ ਹੈ ਬਾਈ, ਬਹੁਤ ਸੀਲ ਹੈ।
ਇੱਥੋਂ ਦੇਖੋ ਜੀ, ਥਣ ਚਾਰ ਪੰਜ ਵੀ ਸੀ, ਫੋੜ ਛਾਂਗਣੀ ਗੀ, ਸੋਹਣੇ ਥਣ ਲੱਗੇ ਹੋਏ ਹੈਗੇ। ਤੇ ਬਾਕੀ ਇਹ ਗੋਲਡਨ ਬੂਰੀ ਆ ਗਈ, ਨੀਲੀ ਰਾਵੀ ਚ ਨਹੀਂ ਹੈਗੀ ਇਹ।
ਹਾਂਜੀ ਹਾਂ ਬਾਈ, ਗੋਲਡਨ ਬੂਰੀ।
ਅੱਖਾਂ ਕੱਟੀਆਂ ਕਾਲੀਆਂ ਆ ਗਈਆਂ, ਸਿੰਘ ਸੋਹਣਾ ਆ ਗਿਆ, ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਇੱਥੋਂ ਵਜਨ ਦੀ ਚੈੱਕ ਕਰ ਲਓ। ਇੱਧਰੋਂ ਕਰੋ ਵੀਰੇ, ਜੇ ਤੋੜ ਕੇ ਦਿਖਾਵਾਂ ਥੋੜਾ ਇਹ ਔਲ ਜੀ ਕਾ ਭਾਈ ਦਾ ਨਹੀਂ ਹੈਗਾ ਵਾਲੀਆਂ ਤੰਗ ਕਰਨੀ ਆ
ਨਹੀਂ ਬਾਈ ਠੀਕ ਹੈ ਨਾ, ਪਾਲੀ ਕਣ ਭਾਈ ਦਾ ਨਹੀਂ ਭਾਈ ਦੇਣੀ ਹੈਗੀ ਬਾਈ, ਤੋੜ ਕੇ ਸਕਦੇ ਨੇ।
ਹੈ, ਦਿਖਾ ਦਈਏ ਤੋੜ ਕੇ, ਦਿਖਾ ਫਿਰ ਮਾੜਾ, ਕੋਈ ਚੱਕਰ ਨਹੀਂ। ਪੌਣੇ ਇੱਕ ਦੋ ਸਾਲ ਦੀ ਵਿੱਚ ਵਿੱਚ ਹੀ ਤੋਰ ਲਿਓ, ਕੋਈ ਚੱਕਰ ਨਹੀਂ। ਤੋਰਨ ਦਾ ਮਕਸਦ ਹੁੰਦਾ ਵੀ ਚੱਲ ਕੋਈ ਲੰਗ ਲੁੰਗ ਹੁੰਦਾ ਪੈਰਾਂ ਦਾ ਕੋਈ, ਬਸ ਚਲੋ ਕੋਈ ਤੋਰ ਲਾ ਫਿਰ ਲੰਬੀ, ਕੋਈ ਗੱਲ ਨਹੀਂ।
ਮਾੜੇ ਖੋਲ ਦੇਣੇ ਬਾਈ ਇੱਧਰ।
ਤੁਹਾਨੂੰ ਤੋਰ ਕੇ ਦਿਖਾ ਦਿੰਦੇ ਲਾ ਬਾਈ। ਪੌਣੇ ਇੱਕ ਦੋ ਸਾਲ ਦੀ ਕੱਟੀ ਆ, ਬੂਰੇ ਰੰਗ ਦੇ ਵਿੱਚ ਮੀਣੀ ਆ, ਚਾਰ ਥਾਂ ਪੰਜਵੀਂ ਛੇਵੀਂ ਫੋੜ ਥਾਂ ਨਹੀਂ, ਕੱਦ ਕਾਠ ਵਜਨ ਲੰਬਾਈ ਜਿੰਨੀ ਕੁ ਪੌਣੇ ਇੱਕ ਸਾਲ ਦੋ ਸਾਲ ਦੀ ਝੋਟੀ ਕੱਟੀ ਹੁੰਦੀ ਆ ਓਨੀ ਕੁ ਹੈਗੀ ਆ ਨਾ। ਤੇ ਤਕਰੀਬਨ ਮੰਨ ਕੇ ਚੱਲੋ ਵੀ ਦੋ ਤਿੰਨ ਕੁ ਮਹੀਨੇ ਤੱਕ ਟੀਕਾ ਭਰਾਉਂਦੇ ਕਾਬਲ ਰੱਖਣਾ ਬਾਈ।
ਹਾਂਜੀ ਬਾਈ, ਕਾਬਲੀ ਹੈ ਜੀ।
ਤਿਆਰੀਆਂ 'ਚ ਹੀ ਬਸ ਮਹੀਨਾ ਵੀ ਦੋ ਮਹੀਨੇ ਪਾਊਡਰ ਚਾਰ ਕੇ ਵਧੀਆ ਤਿਆਰੀ ਤੁਰੀ ਕਰਕੇ ਟੀਕਾ ਭਰਾ ਜੀ ਗੱਭਣ ਰਹੇ ਨੇ ਮੂਰੇ।
ਹਾਂਜੀ ਹਾਂ, ਹੋ ਜੀ ਆਰਾਮ ਨਾਲ।
ਤੇ ਅੱਗੇ ਆ ਗਈ ਜਿਵੇਂ ਤਿੰਨ ਨੰਬਰ ਤੇ ਵੀ ਨਾ, ਇਹਦਾ ਹਾਈਟ ਹੂਟ ਬਹੁਤ ਉੱਚੀ ਹੈਗੀ ਨਾ ਕੱਟੀ ਦੀ।
ਹਾਂਜੀ ਹਾਂਜੀ ਹਾਂ, ਵਧੀਆ ਬਾਈ, ਫਸਟ ਕਲਾਸ।
ਇੱਥੋਂ ਸਿੰਗ ਸੋਂ ਦੇਖੋ ਜੀ ਕੱਟੀ ਦੀ ਫੇਸ ਕੁਆਲਿਟੀ। ਇਹ ਕਿੰਨੀ ਕੁ ਉਮਰ ਦੀ ਹੈ ਬਾਈ?
ਇਹ ਬਾਈ ਜੀ ਸਵਾ ਕੁ ਦੋ ਸਾਲ ਦੀ ਹੈ ਜੀ, ਦੋ ਦੰਦ, ਦੋ ਦੰਦ ਹੈ ਜੀ।
ਇਸ ਦੰਦੋਂ ਦੋ ਦੰਦ ਹੈ, ਉਮਰ ਸਵਾ ਦੋ ਸਾਲ ਦੀ ਆ।
ਹਾਂਜੀ
ਤੇ ਇਹਦਾ ਇਹਦਾ ਫਿਰ ਟੀਕਾ ਟੂਕਾ ਭਰਾਇਆ ਕੋਈ ਗੱਭਣ ਗੁੱਭਣ?
ਹਾਂਜੀ ਹਾਂ, ਠੀਕ ਹੈ ਬਾਈ ਜੀ, ਸੋਲਾਂ ਤਰੀਕ ਨੂੰ ਭਰਾਇਆ ਹੋਇਆ।
ਅੱਜ ਇੱਕੀ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਸੋਲਾਂ ਨੂੰ ਆਪਾਂ ਟੀਕਾ ਭਰਾਇਆ ਹੈਗਾ, ਪੰਜ ਦਿਨ ਹੋ ਗਏ।
ਹਾਂਜੀ ਹਾਂਜੀ ਹਾਂ, ਇੱਥੇ ਹੀ ਭਰਾਈ ਡਾਕਟਰ ਤੋਂ।
ਠੀਕ ਆ, ਤੇ ਤੋਰ ਕੇ ਦਿਖਾ ਦਈਏ ਆਪਾਂ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ, ਬਾਕੀ ਤੁਹਾਨੂੰ ਥਾਂ ਤੁਹਾਨੂੰ ਬਾਅਦ ਚ ਦਿਖਾ ਦਿੰਦੇ ਆਪਾਂ।
ਹਾਂਜੀ, ਤੋਰ ਦਿਖਾ ਦਿਖਾ ਦਨੇ।
ਤੇ ਲੰਬਾਈ ਉਚਾਈ ਬਹੁਤ ਆ ਕੱਟੀ ਦੀ। ਇੱਥੋਂ ਦੇਖੋ ਨਿਗਾਹ ਮਾਰ ਲਓ ਜੀ, ਟਿਕਾਈ ਨਾਲ ਲੈ ਚੱਲਿਓ ਬਈ। ਥੋੜਾ ਤੁਹਾਨੂੰ ਪਤਾ ਘਰੇਲੂ ਪਸ਼ੂ ਐ, ਇਸ ਕਰਕੇ ਤੁਹਾਡੇ ਪਸ਼ੂ ਜ਼ਿਆਦਾ ਰਹਿੰਦਾ, ਜਦੋਂ ਪਸ਼ੂ ਖੋਲਦੇ ਕਰਦੇ ਬਾਹਰ ਬੰਨ੍ਹ ਦਿਆਂਗੇ ਤਾਂ ਪਸ਼ੂ ਔਲ ਕਰਨ ਲੱਗ ਜਾਂਦੇ ਗੇ। ਇੱਥੋਂ ਦੇਖੋ ਜੀ ਲੰਬਾਈ ਚੌੜਾਈ ਪੂਰੀ ਮੱਝ ਬਣੀ ਹੋਇਆ, ਕੱਦ ਕਾਠ ਦਾ ਪੂਰਾ ਵੱਡਾ ਬਈ ਨਾ।
ਹਾਂਜੀ ਹਾਂ,
ਤੇ ਇੱਥੋਂ ਤੁਸੀਂ ਪਿੱਛੋਂ ਦੇਖ ਲਓ, ਰਾਜੀ ਰੂਜੀ ਕੱਟੀ ਪੂਰੀ ਆ। ਤੇ ਇਹ ਵੀ ਤਕਰੀਬਨ ਮਤਲਬ ਗੋਲਡਨ ਬੂਰੀ ਚ ਹੀ ਆ ਗਈ, ਆਪਾਂ ਕਹਿ ਦਈਏ ਨੀਲੀ ਰਾਵੀ ਚ ਇਹ ਵੀ ਹੈ ਨਹੀਂ, ਉਹ ਅੱਖ ਇਹਦੀ ਵੀ ਕਾਲੀ ਹੈਗੀ, ਦੋਨੇ ਗੋਲਡਨ ਬੂਰੇ ਆ ਗਈਆਂ। ਤੇ ਇੱਥੋਂ ਤੁਹਾਨੂੰ ਪਿੱਛੋਂ ਦਿਖਾ ਦੇਣਾ ਤੇ ਬਾਈ ਨੂੰ ਬੰਨ ਕੇ ਜਦੋਂ ਦਿਖਾ ਦਿਆਂ, ਫਿਰ ਆਪਾਂ ਤੁਹਾਨੂੰ ਤਾਂ ਦਿਖਾ ਦਿੰਦੇ ਕੱਟੀ ਦੇ। ਉਹਨੇ ਸੀ ਇਹ ਮੀਣੀ ਦੇ ਵਿੱਚ ਫੇਰ ਨਿਗਾਹ ਮਾਰ ਲਓ। ਇੱਧਰ ਨੂੰ ਕਰਿਓ ਕੋਈ ਥਾਂ ਦਿਖਾ ਦੀ ਮਾੜੇ ਮੂਹਰੇ ਖੜ ਜਾਓ ਬੱਟ ਬਸ ਮੂਹਰੇ ਖੜ ਜਾਓ, ਮੈਂ ਦਿਖਾ
ਬਸ ਬਸ ਬਸ।
ਲੈ। ਇੱਥੋਂ ਥਾਣਾ ਬਣਤਰ ਚੈੱਕ ਕਰ ਲਓ, ਚਾਰ ਥਾਂ ਨੇਗੇ, ਪੰਜਵੀਂ ਛੇਵੀਂ ਫੋਰ ਛਾਂ ਨੇਗੀ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਮੁੱਲ ਫਿਰ ਜਾਇਜ਼ ਹੀ ਉਹਨਾਂ ਦਾ।
ਮੁੱਲ ਬਾਈ ਜਾਇਜ਼ ਹੀ ਕਰਾਂਗੇ।
ਠੀਕ ਆ, ਤੇ ਇੱਕ ਵਾਰੀ ਆਪਣਾ ਨਾਮ ਤੇ ਪਿੰਡ ਫਿਰ ਬੋਲ ਦਿਓ ਲਾਸਟ।
ਹਾਂਜੀ ਹਾਂ। ਨਾਮ ਗੁਰਦੀਪ ਸਿੰਘ ਜੀ, ਪਿੰਡ ਜੋਗਾ, ਜ਼ਿਲ੍ਹਾ ਮਾਨਸਾ।
ਹਾਂਜੀ ਹਾਂ ਹਾਂਜੀ,
ਫੋਨ ਨੰਬਰ ਹੈਗੀ ਅਠਾਨਵੇਂ ਸੱਤ ਸੌ ਪੱਚੀ ਪਚਵੰਜਾ ਨੌ ਸੌ ਚੁਰੰਜਾ।
ਕਿੱਧਰ ਜੇ ਘਰ ਆ ਗਿਆ ਆਪਣਾ ਪਿੰਡ ਚ?
ਪਿੰਡ 'ਚ ਹੀ ਆ ਗਿਆ ਬਾਈ ਜੀ।
ਬਾਰੇ ਵਾਰ ਫਿਰਨੀ ਤੇ ਨੇੜੇ
ਹਾਂ ਜੀ, ਫਿਰਨੀ ਦੇ ਉੱਤੇ ਕਿਸ ਮਰਜ਼ੀ ਪੁੱਛ ਲਈ, ਗੁਰਦੀਪ ਸਿੰਘ ਜਾਂ ਮੈਂਬਰ ਜੀ, ਉਪ ਮੈਂਬਰ, ਕਿਤੋਂ ਮਰਜ਼ੀ ਪੁੱਛ ਲੈਣੀ।
ਠੀਕ ਆ। ਸੋ ਜਿਹੜੇ ਵੀਰ ਨੂੰ ਇਹ ਦੋ ਕੱਟੀਆਂ ਬੂਰੀਆਂ ਤੇ ਇੱਕ ਤੁਹਾਨੂੰ ਸਾਹੀਵਾਲ ਚ ਫੇਰ ਨਜ਼ਰ ਮਰਵਾ ਦੇਣਾ, ਤਿੰਨਾਂ ਪਸ਼ੂਆਂ 'ਚ ਤੁਹਾਨੂੰ ਜਿਹੜਾ ਪਸ਼ੂ ਪਸੰਦ ਆਊਗਾ, ਸੋ ਬਾਈ ਕੋਲ ਪਿੰਡ ਜੋਗੀ, ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।